ਦੇ ਬੰਦੇ ਹੁੰਦੇ ਆ, ਜਿਵੇਂ ਖੁੱਡੀਆਂ ਸਾਹਿਬ ਆਮ ਪਰਿਵਾਰ ਦੇ, ਮੇਰੇ ਤੇ ਖੁੱਡੀਆਂ ਸਾਹਿਬ ਦੇ ਪਰਚੇ ਵੀ ਹੈਗੇ ਨੇ ਇਕੱਠਿਆਂ ਦੇ।
ਕਿਤੇ ਤਾਂ ਗਿੱਦੜਬਾਹਾ ਦੇ ਇਲੈਕਸ਼ਨ ਦੇ ਵਿੱਚ ਕੀ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ?
ਉਹ ਮੁੱਦੇ ਹੀ ਮੁੱਦੇ ਆ ਜੀ ਗਿੱਦੜਬਾਹਾ 'ਚ।
ਹੂੰ।
ਤਿੰਨ ਚਾਰ ਵਾਰ ਉੱਥੋਂ ਬਾਦਲ ਪਰਿਵਾਰ ਪੰਜ ਵਾਰ ਜਿੱਤਿਆ, ਸੀਐਮ ਸਾਹਿਬ ਰਹੇ ਨੇ।
ਹੂੰ।
ਅੱਜ ਵੀ ਚੱਲੋ ਮੇਰੇ ਨਾਲ ਗਿੱਦੜਬਾਹੇ ਦੇ ਪਿੰਡਾਂ 'ਚ, ਰਾਜਾ ਵੜਿੰਗ ਜੀ ਸਰਕਾਰ 'ਚ ਵੀ ਰਹੇ, ਐਮਐਲਏ ਵੀ ਰਹੇ। ਅੱਜ ਵੀ ਤੁਸੀਂ ਕੈਮਰਾ ਲੈ ਕੇ ਮੇਰੇ ਨਾਲ ਚੱਲੋ ਗਿੱਦੜਬਾਹਾ ਦੇ ਪਿੰਡਾਂ 'ਚ। ਜੇ ਪਾਰਟੀ ਦੀ ਕਿਰਪਾ ਹੋ ਗਈ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਭੈਣ ਜੀ ਬਲਜੀਤ ਕੌਰ, ਡਾਕਟਰ ਬਲਜੀਤ ਕੌਰ ਹੋਰਾਂ ਦੀ ਤੇ ਸਾਰੀ ਪਾਰਟੀ ਦੀ, ਬਾਈ ਜਗਦੀਪ ਸਿੰਘ ਕਾਕੇ ਬਰਾੜ ਹੋਰਾਂ ਦੀ ਤੇ ਟਿਕਟ ਮਿਲ ਗਈ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਮਲੋਟ ਦੀ ਸੀਟ ਬੋਨਸ ਦੇ ਵਿੱਚ ਆਪ ਨੂੰ ਮਿਲ ਜਾਣੀ ਹੈ, ਕਿਉਂਕਿ ਮਲੋਟ ਦੀ ਬਹੁਤਾਤ ਕਾਂਗਰਸ ਸੱਠ ਸੱਤਰ ਪਰਸੈਂਟ ਦੇ ਨੇੜੇ।
ਹੂੰ। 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 ਹੂੰ।
ਉਹ ਕਹਿੰਦੇ ਬਾਈ ਜੇ ਤੈਨੂੰ ਕਿਤੇ ਉਹ ਪਾਰਟੀ ਜਿਹੜੀ ਮਾਨਤਾਨ ਕਾਂਗਰਸ ਨਹੀਂ ਦੇ ਸਕੀ, ਉਹ ਜੇ ਇਹਨਾਂ ਨੇ ਦੇਤਾ ਤੇ ਅਸੀਂ ਸਾਰੇ ਤੇਰੇ ਨਾਲ।
ਸਤਿ ਸ਼੍ਰੀ ਅਕਾਲ। ਇਸ ਟਾਈਮ ਅਸੀਂ ਐਸੇ ਇੱਕ ਸ਼ਖਸ ਨਾਲ ਮੁਲਾਕਾਤ ਕਰਾਉਣ ਚੱਲੇ ਆ, ਜਿੱਥੇ ਤੁਸੀਂ ਪਹਿਲਾਂ ਵੀ ਤੁਹਾਡੇ ਨਾਲ ਮੁਲਾਕਾਤ ਕਰਾਈ ਸੀ, ਜਿੱਥੇ ਲਗਾਤਾਰ ਚਰਚਾ ਵਿੱਚ ਰਹੇ ਅਹ ਸਰ ਜਿਹੜੇ ਭੁਪਿੰਦਰ ਜੀ ਸਾਡੇ ਲਗਾਤਾਰ ਸਾਡੇ ਨਾਲ ਜੁੜੇ ਰਹਿੰਦੇ ਆ। ਤਾਂ ਅੱਜ ਅਸੀਂ ਰਾਮਨਗਰ ਪਹੁੰਚੇ ਆ, ਤਾਂ ਲਗਾਤਾਰ ਅਹ ਗਿੱਦੜਬਾਹਾ ਨੂੰ ਲੈ ਕੇ ਵੀ ਚਰਚਾ ਕਰਾਂਗੇ, ਹੋਰ ਵੀ ਬਹੁਤ ਸੇ ਚਰਚਾ ਜੋ ਆਗਾਮੀ ਲੋਕ ਸਭਾ ਚੋਣਾਂ ਟੱਪੀਆਂ ਤਾਂ ਉਹਨੂੰ ਵੀ ਲੈ ਕੇ ਚਰਚਾ ਕਰਾਂਗੇ। ਤਾਂ ਲਗਾਤਾਰ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ।
ਸਰਪੰਚ ਸਾਹਿਬ, ਲਗਾਤਾਰ ਤੁਸੀਂ ਚਰਚਾ 'ਚ ਰਹੇ। ਵੀਹ ਸੌ ਬਾਈ ਦੇ ਚੁਣਾਵ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਜੋਰਾਂ ਸ਼ੋਰਾਂ ਨਾਲ ਕੀਤੀ। ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਰਹੇ, ਤਾਂ ਇਸ ਵਾਰ ਜਿਹੜਾ ਲੋਕ ਸਭਾ ਚੁਣਾਵ ਹੁਣ ਟੱਪਿਆ ਪਿੱਛੇ, ਤਾਂ ਇਸ ਦੇ ਵਿੱਚ ਇੱਕ ਅਨੋਖੀ ਚੀਜ਼ ਦੇਖਣ ਨੂੰ ਮਿਲੀ। ਪਹਿਲਾਂ ਤੁਸੀਂ ਲਗਾਤਾਰ ਕਾਂਗਰਸ ਨੂੰ ਲੀਡ ਦਵਾਉਂਦੇ ਰਹੇ ਆਪਦੇ ਪਿੰਡ ਤੋਂ, ਪਰ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਤੀਜੇ ਨੰਬਰ ਤੇ ਆਉਂਦੀ ਸੀ, ਪਰ ਉਹ ਇਸ ਵਾਰ ਪਹਿਲੇ ਨੰਬਰ ਤੇ ਹੀ। ਇਸ ਦੀ ਕਲਾਕਾਰੀ ਸਰਪੰਚ ਸਾਹਿਬ ਕੋਲੇ ਕਿੱਥੋਂ ਆਈ?
ਨਹੀਂ ਨਹੀਂ ਜੀ, ਕਲਾਕਾਰੀ ਕੋਈ ਨਹੀਂ। ਦੇਖੋ, ਅਸੀਂ ਤਾਂ ਸੇਵਾ ਕਰੀਦੀ ਆ ਤੇ ਹਮੇਸ਼ਾ ਕਦੇ ਆਪਦੇ ਕੰਮ ਤੋਂ ਪਾਸਾ ਨਹੀਂ ਵੱਟਿਆ, ਕਦੇ ਨਾ ਹੀ ਲੋਕ ਸੇਵਾ ਤੋਂ ਪਾਸਾ ਵੱਟਿਆ।
ਹੂੰ। ਬਿਲਕੁਲ।
ਜਿੱਥੇ ਕਿਸੇ ਨੂੰ ਵੀ ਮੇਰੀ ਜ਼ਰੂਰਤ ਹੋਵੇ, ਆਪਾਂ ਉੱਥੇ ਹਾਜ਼ਰ ਮਿਲੀਦਾ ਤੇ ਲੋਕਾਂ ਨਾਲ ਹਮੇਸ਼ਾ ਸੰਪਰਕ 'ਚ ਰਹੀਦਾ।
ਹੂੰ।
ਤੇ ਪਿਛਲੇ ਵੀਹ ਪੱਚੀ ਸਾਲਾਂ ਤੋਂ ਅਸੀਂ ਕਾਂਗਰਸ ਨੂੰ ਪਹਿਲੇ ਨੰਬਰ ਤੇ ਆਪਦੇ ਪਿੰਡ 'ਚ ਰੱਖਿਆ। ਇਸ ਵਾਰ ਜੇ ਅਸੀਂ ਆਪ 'ਚ ਸ਼ਾਮਲ ਹੋਏ ਤਾਂ ਪਿੰਡ ਵਾਲਿਆਂ ਨੇ ਬੜਾ ਮਾਣ ਦਿੱਤਾ ਵੀ ਇਸ ਵਾਰੀ ਆਪ ਪਹਿਲੇ ਨੰਬਰ ਤੇ ਚਲੀ ਗਈ ਤੇ ਕਾਂਗਰਸ ਤੀਜੇ ਨੰਬਰ ਤੇ ਚਲੀ ਗਈ।
ਹੂੰ।
ਸੋ ਇਹ ਤਾਂ ਲੋਕਾਂ 'ਚ ਵਿਚਰਨ ਦਾ ਹੀ, ਸੇਵਾ ਕਰਨ ਦਾ ਹੀ ਤਰੀਕਾ ਹੁੰਦਾ ਜੀ। ਕਲਾਕਾਰੀ ਰਾਜਨੀਤੀ 'ਚ ਕੋਈ ਨਹੀਂ ਚੱਲਦੀ। ਕਲਾਕਾਰੀ ਇੱਕ ਵਾਰ ਚੱਲਦੀ ਵੀ ਪੱਚੀ ਸਾਲ ਲਗਾਤਾਰ ਨਹੀਂ ਚੱਲਦੀ।
ਹੂੰ ਤਾਂ ਤੁਸੀਂ ਪੱਚੀ ਸਾਲ ਪਹਿਲਾਂ ਦੀ ਇਹ ਗੱਲ ਕਰੀਏ ਤਾਂ ਤੁਸੀਂ ਕਾਂਗਰਸ ਦੇ ਵਿੱਚ ਇੱਕ ਬਹੁਤ ਹੀ ਵਧੀਆ ਜਿਹੜਾ ਕੰਮ ਕਰਦੇ ਰਹੇ। ਕਾਂਗਰਸ ਨਾਲ ਨਾਰਾਜ਼ਗੀਆਂ ਸੋ ਕੁਛ ਨਾ ਕੁਛ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਸ ਦਿਨ ਤੁਸੀਂ ਆਪ 'ਚ ਜੁਆਇਨ ਕੀਤਾ ਤਾਂ ਲੋਕ ਇੱਕ ਮੰਗ ਕਰਦੇ ਸੀ ਉੱਤੇ ਤੁਹਾਡੇ ਟਰੱਕ ਜਿਹੜੇ, ਤੁਸੀਂ ਪਹਿਲਾਂ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਹੋ, ਤਾਂ ਟਰੱਕ ਦੇ ਚਾਲਕ ਆਏ ਹੋਏ ਸੀ ਤਾਂ ਉਹਦੇ ਇੱਕ ਮੰਗ ਕਰਦੇ ਸੀ ਕਿ ਸਾਡਾ ਪ੍ਰਧਾਨ ਇਹਨੂੰ ਚੁਣਿਆ ਜਾਵੇ।
ਉਹ ਟਰੱਕ ਯੂਨੀਅਨ 'ਚ ਨਾ ਜੀ ਮੈਂ ਤਿੰਨ ਕੁ ਸਾਲ ਪ੍ਰਧਾਨ ਰਿਹਾ ਸੀ ਤੇ ਮੈਂ ਬੜਾ ਧੰਨਵਾਦੀ ਹਾਂ ਟਰੱਕ ਆਪਰੇਟਰਾਂ ਦਾ ਵੀ ਜਿਹੜੇ ਅੱਜ ਵੀ ਮੈਨੂੰ ਉਨਾ ਹੀ ਪਿਆਰ ਕਰਦੇ ਆ ਜਦੋਂ ਮੈਂ ਦੋ ਹਜ਼ਾਰ ਸੱਤ 'ਚ ਅਸਤੀਫਾ ਦੇ ਦੇ ਕੇ ਛੱਡ ਕੇ ਆਇਆ ਸੀ।
ਹੂੰ ਹੂੰ
ਤੇ ਕਾਫੀ ਦਿਨ ਉਹਨਾਂ ਨੇ ਮੇਰੀ ਮਤਲਬ ਵੇਟ ਵੀ ਕੀਤੀ ਕਿ ਵਾਪਸ ਆ ਜਾਓ ਜੀ, ਅਕਾਲੀ ਦਲ ਜੁਆਇਨ ਕਰ ਲਓ। ਉਦੋਂ ਪਾਰਟੀ ਬੇਸਿਸ ਸੀਗਾ ਕੰਮ ਜ਼ਿਆਦਾ ਵੀ ਜਿਹਦੀ ਸਰਕਾਰ ਉਹਦਾ ਹੀ ਪ੍ਰਧਾਨ ਹੁੰਦਾ ਸੀ।
ਹੂੰ।
ਮੈਂ ਕਿਹਾ ਨਹੀਂ, ਮੈਂ ਹੁਣ ਪਾਰਟੀ ਕਿਵੇਂ ਆਪਦੀ ਕਾਂਗਰਸ ਛੱਡ ਸਕਦਾ?
ਹੂੰ
ਤਾਂ ਮੈਂ ਨਹੀਂ ਗਿਆ। ਪਰ ਮੈਂ ਧੰਨਵਾਦ ਕਰਦਾ ਟਰੱਕ ਯੂਨੀਅਨ ਦੇ ਸਾਰੇ ਹੀ ਆਪਰੇਟਰਾਂ ਦਾ ਜਿਨ੍ਹਾਂ ਨੇ ਮੈਨੂੰ ਵੀਹ ਸਾਲਾਂ ਬਾਅਦ ਵੀ ਅੱਜ ਵੀ ਮੇਰੇ ਨਾਲ ਉਨਾ ਹੀ ਪਿਆਰ ਆ।
ਹੂੰ।
ਕਿਉਂਕਿ ਦੇਖੋ, ਮਸਲਾ ਉਹੀ ਆ ਵੀ ਜੇ ਤੁਸੀਂ ਸੱਚੇ ਮਨ ਨਾਲ ਕੋਈ ਸੇਵਾ ਕਰਦੇ ਹੋ, ਕੋਈ ਲੁੱਟ ਖਸੁੱਟ ਨਹੀਂ ਮਚਾਉਂਦੇ, ਤੁਸੀਂ ਕੋਈ ਮਤਲਬ ਧਨ ਇਕੱਠਾ ਕਰਨ ਵਾਲੇ ਪਾਸੇ ਨਹੀਂ ਭੱਜਦੇ, ਤਾਂ ਫਿਰ ਲੋਕ ਵੀ ਤੁਹਾਨੂੰ ਮੋੜ ਕੇ ਦਿੰਦੇ ਨੇ। ਤੁਹਾਡਾ ਮਾਣ ਸਤਿਕਾਰ ਇਲਾਕੇ 'ਚ ਟਰੱਕ ਯੂਨੀਅਨ ਨੇ ਜਿੰਨਾ ਮੇਰਾ ਵਧਾਇਆ, ਉਹਦਾ ਤਾਂ ਮੈਂ ਦੇਣ ਹੀ ਨਹੀਂ ਦੇ ਸਕਦਾ।
ਇਹ ਤਾਂ ਐਤਕੀ ਜਿਹੜੀ ਲੋਕ ਸਭਾ ਚੋਣ ਟੱਪੇ, ਉਹਦੇ ਵਿੱਚ ਜੇ ਤੁਹਾਡੇ ਟੀਮ ਮੈਂਬਰਸ ਨੇ, ਕੁਝ ਕਾਂਗਰਸੀ ਮੈਂਬਰ ਨੇ, ਕਾਰਜਕਰਤਾ ਨੇ, ਉਹਨਾਂ ਨੇ ਜੋ ਤਨੋਂ ਮਨੋਂ ਧਨੋਂ ਕੋਈ ਕੰਮ ਨਹੀਂ ਕੀਤਾ, ਜੋ ਚਰਚਾ ਬਣੀ ਹੋਈ ਹੈ।
ਮਲੋਟ ਹਲਕੇ 'ਚ?
ਜੀ।
ਦੇਖੋ ਜਤਨ ਜੀ, ਪਿਆਰ ਤਾਂ ਹੁੰਦਾ ਹੈ।
ਹੂੰ
ਤੇ ਉਹਨਾਂ ਦੇ ਮਨਾਂ 'ਚ ਵੀ ਬਹੁਤ ਰੋਸ ਸੀ ਵੀ ਬਾਈ ਭੁਪਿੰਦਰ ਨਾਲ ਇਹਨਾਂ ਨੇ ਠੀਕ ਨਹੀਂ ਕੀਤੀ ਕਾਂਗਰਸ ਨੇ ਵੀ ਇੰਨੇ ਸਾਲ ਉਹਨੇ।
ਹੂੰ
ਮੈਂ ਯਾਰ ਪਾਰਟੀ ਦੀ ਸੇਵਾ ਬੰਦਿਆਂ ਦੇ ਰਾਹੀਂ ਕਰਦਾ ਸੀ ਨਾ।
ਬਿਲਕੁਲ।
ਉਹਨਾਂ ਬੰਦਿਆਂ ਦੇ ਨਾਲ ਜਿਹੜੇ ਕਾਂਗਰਸ 'ਚ ਹੈਗੇ ਨੇ ਅੱਜ ਵੀ, ਮੈਂ ਕਿਸੇ ਨੂੰ ਵੀ ਨਹੀਂ ਆਖਿਆ ਵੀ ਤੁਸੀਂ ਮੇਰੇ ਨਾਲ ਚੱਲੋ। ਇੱਕ ਵੀ ਬੰਦੇ ਨੂੰ ਲਿਆਓ ਮੇਰੇ ਕੋਲੇ ਜਿਹਨੂੰ ਮੈਂ ਕਿਹਾ ਹੋਵੇ ਤੂੰ ਮੇਰੇ ਨਾਲ ਚੱਲ ਤੇ ਉਹਨੇ ਮੈਨੂੰ ਜਵਾਬ ਦਿੱਤਾ ਹੋਵੇ। ਮੈਂ ਕਿਸੇ ਨੂੰ ਨਹੀਂ ਕਿਹਾ।
ਹੂੰ
ਤਾਂ ਉਹ ਬੰਦਿਆਂ ਦੇ ਅੰਦਰ ਰੋਸ ਸੀ ਇਸ ਗੱਲ ਦਾ ਵੀ, ਬਿਲਕੁਲ ਸੀ, ਮੈਨੂੰ ਪਤਾ ਹੈ। ਉਹਨਾਂ ਨੇ ਨਹੀਂ ਕੰਮ ਕੀਤਾ ਜ਼ੋਰ ਸ਼ੋਰ ਨਾਲ, ਸਾਇਲੈਂਟ ਰਹੇ। ਤੇ ਮੈਂ ਤਾਂ ਤੁਹਾਨੂੰ ਇਹ ਵੀ ਗਰੰਟੀ ਦੇ ਦਿੰਦਾ, ਜੇ ਪਾਰਟੀ ਦੀ ਕਿਰਪਾ ਹੋ ਗਈ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਭੈਣ ਜੀ ਬਲਜੀਤ ਕੌਰ, ਡਾਕਟਰ ਬਲਜੀਤ ਕੌਰ ਹੋਰਾਂ ਦੀ ਤੇ ਸਾਰੀ ਪਾਰਟੀ ਦੀ, ਬਾਈ ਜਗਦੀਪ ਸਿੰਘ ਕਾਕੇ ਬਰਾੜ ਹੋਰਾਂ ਦੀ, ਤੇ ਟਿਕਟ ਮਿਲ ਗਈ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਮਲੋਟ ਦੀ ਸੀਟ ਬੋਨਸ ਦੇ ਵਿੱਚ ਆਪ ਨੂੰ ਮਿਲ ਜਾਣੀ ਹੈ।
ਹੂੰ ਹੂੰ। ਹੂੰ ਹੂੰ
ਕਿਉਂਕਿ ਮਲੋਟ ਦੀ ਬਹੁਤਾਤ ਕਾਂਗਰਸ ਸੱਠ ਸੱਤਰ ਪਰਸੈਂਟ ਦੇ ਨੇੜੇ। ਉਹ ਕਹਿੰਦੇ ਬਾਈ ਜੇ ਤੈਨੂੰ ਕਿਤੇ ਉਹ ਪਾਰਟੀ ਜਿਹੜੀ ਮਾਨਤਾਨ ਕਾਂਗਰਸ ਨਹੀਂ ਦੇ ਸਕੀ, ਉਹ ਜੇ ਇਹਨਾਂ ਨੇ ਦੇਤਾ, ਤੇ ਅਸੀਂ ਸਾਰੇ ਤੇਰੇ ਨਾਲ।
ਹੂੰ
ਤੇ ਮੈਂ ਤੁਹਾਨੂੰ ਗਰੰਟੀ ਕਰਦਾ ਵੀ ਜੇ ਟਿਕਟ ਮਿਲ ਗਈ ਤਾਂ ਮਲੋਟ ਦੀ ਕਾਂਗਰਸ ਆਪ 'ਚ ਸ਼ਾਮਲ ਹੋ ਕੇ ਮੇਰਾ ਸਾਰਾ ਹਲਕਾ ਸੰਭਾਲ ਰਹੀ ਹੋਊਗੀ।
ਹੂੰ।
ਇਹ ਗੱਲ ਮੇਰੇ ਤੋਂ ਲਿਖ ਕੇ ਲੈ ਲਓ ਤੁਸੀਂ।
ਤਾਂ ਵੱਡਾ ਇੱਕ ਝਟਕਾ ਕਹਿ ਸਕਦੇ ਹਾਂ ਕਾਂਗਰਸ ਨੂੰ ਲੱਗ ਸਕਦਾ?
ਯਾਰ, ਝਟਕਾ ਨਹੀਂ ਗਾ, ਝਟਕਾ ਕਹਿ ਲਓ, ਕੁਛ ਕਹਿ ਲਓ, ਮੈਨੂੰ ਨਹੀਂ ਪਤਾ, ਪਰ ਮੈਂ ਤਾਂ ਇਹ ਕਹਿਣਾ ਵੀ ਮੇਰੇ ਨਾਲ ਮੇਰਾ ਪਿਆਰ ਹੀ ਲੋਕਾਂ ਨਾਲ ਇੰਨਾ ਵੀ ਜੇ ਕਿਤੇ ਮਹਾਰਾਜ ਨੇ ਕਿਰਪਾ ਕਰਤੀ ਤਾਂ ਇਹ ਜਿੰਨੀ ਸਾਡੀ ਪੁਰਾਣੀ ਮੇਰੇ ਦੋਸਤ ਮਿੱਤਰ ਸੀ ਸਾਰੇ, ਮੈਂ ਤੁਹਾਨੂੰ ਦਿਖਾ ਦੂੰਗਾ ਵੀ ਉਹ ਹਲਕਾ ਸੰਭਾਲ ਰਹੇ ਹੋਣਗੇ ਆਪ 'ਚ ਸ਼ਾਮਲ ਹੋ ਕੇ, ਤੇ ਮਲੋਟ ਦੀ ਸੀਟ ਬੋਨਸ 'ਚ ਹੀ ਮਿਲ ਜਾਣੀ ਆ ਆਮ ਆਦਮੀ ਪਾਰਟੀ ਨੂੰ।
ਹੂੰ। ਹੂੰ ਹੂੰ
ਇਹ ਦੋ ਹਜ਼ਾਰ ਸਤਾਈ 'ਚ ਵੈਸੇ ਹੀ ਪੱਕੀ ਹੋ ਜਾਣੀ ਹੈ, ਕਿਉਂਕਿ ਇੱਥੋਂ ਦੇ ਅਕਾਲੀ ਦਲ ਦੇ ਬੰਦੇ ਵੀ, ਹੋਰ ਪਾਰਟੀਆਂ ਦੇ ਬੰਦੇ ਵੀ ਜਿਹੜੇ ਸ਼ਰੇਆਮ ਮਤਲਬ ਕਹਿੰਦੇ ਨੇ ਵੀ ਬਾਈ ਯਾਰ, ਤੈਨੂੰ ਕੁਝ ਮਿਲਣਾ ਚਾਹੀਦਾ ਸੀ, ਤੂੰ ਉਹ ਜੋ ਡਿਜ਼ਰਵ ਕਰਦਾ ਸੀ ਉਹ ਤੈਨੂੰ ਮਿਲਿਆ ਨਹੀਂ, ਕਿਤੇ ਕਮੀ ਆ।
ਹੂੰ
ਤੇ ਜੇ ਮਹਾਰਾਜ ਨੇ ਕਿਰਪਾ ਕਰਤੀ ਤਾਂ ਫਿਰ ਬਹੁਤ ਵੱਡੀ ਗਿਣਤੀ 'ਚ ਲੋਕ ਨਾਲ ਆਉਣਗੇ, ਤੁਸੀਂ ਦੇਖੋਗੇ ਕਮਾਲ ਹੋ ਜੂ।
ਆਗਾਮੀ ਹੁਣ ਕੁਝ ਦਿਨਾਂ ਬਾਅਦ ਇੱਥੋਂ ਗਿੱਦੜਬਾਹਾ ਦੇ BY-ELECTION ਕਹਿ ਦਿੰਦੇ, ਜਿਮਨੀ ਚੋਣ ਕਹਿ ਦਿੰਦੇ ਆਪਾਂ, ਹੋਣ ਵਾਲੇ ਹੈ, ਤਾਂ ਕੀ ਲੱਗਦਾ ਹੈ ਸਰਪੰਚ ਸਾਹਿਬ, ਤੁਸੀਂ ਮੈਦਾਨ 'ਚ ਜਾ ਸਕਦੇ ਹੋ?
ਦੇਖੋ ਜੀ, ਸੌ ਪਰਸੈਂਟ ਮੇਰੀ ਇੱਛਾ ਹੈ।
ਹੂੰ
ਮੈਂ ਇਹ ਪਹਿਲਾਂ ਵੀ ਅਹ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਕਿਹਾ ਸੀ ਕਿ ਹੁਣ ਮੈਂ ਇਲੈਕਸ਼ਨ ਐਮਐਲਏ ਦਾ ਹੀ ਲੜੂੰਗਾ, ਤੇ ਮੇਰੀ ਸੌ ਪਰਸੈਂਟ ਇੱਛਾ ਹੈ ਵੀ ਮੈਂ ਗਿੱਦੜਬਾਹਾ ਤੋਂ ਇਲੈਕਸ਼ਨ ਲੜਾਂ।
ਹੂੰ ਹੂੰ
ਮੈਨੂੰ ਮੇਰੀ ਪਾਰਟੀ ਆਮ ਆਦਮੀ ਪਾਰਟੀ ਟਿਕਟ ਦੇਵੇ ਤੇ ਮੈਂ ਉੱਥੋਂ ਚੋਣ ਲੜਾਂ ਤੇ ਲੋਕਾਂ ਦੀ ਮੈਂ ਸੇਵਾ ਕਰ ਸਕਾਂ, ਕਿਉਂਕਿ ਦੋ ਹਜ਼ਾਰ ਬਾਈ ਚ ਵੀ ਆਮ ਆਦਮੀ ਪਾਰਟੀ ਉੱਥੋਂ ਹਾਰ ਗਈ, ਤਾਂ ਹੁਣ ਵੀ ਜਿਹੜੀ ਪਾਰਟੀ ਹੈ ਉੱਥੋਂ ਤੀਜੇ ਨੰਬਰ ਤੇ, ਚੌਥੇ ਨੰਬਰ ਦੇ ਕਰੀਬ ਸ਼ਹਿਰ ਦੇ ਵਿੱਚ ਤਾਂ ਵੋਟਾਂ ਰਹਿ ਗਈਆਂ ਜੀ।
ਹੂੰ ਹੂੰ
ਤਾਂ ਮਤਲਬ ਮੈਂ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਵੀ ਸਰਕਾਰ ਦਾ ਲਾਭ ਪਹੁੰਚੇ ਤੇ ਅਸੀਂ ਉਸ ਇਲਾਕੇ ਦੀ, ਜਿਵੇਂ ਮੈਂ ਟਰੱਕ ਯੂਨੀਅਨ ਦੀ ਸੇਵਾ ਕੀਤੀ, ਪਿੰਡ ਦੀ ਕੀਤੀ, ਤਾਂ ਉਹ ਇੱਕ ਗਾਣਾ ਕਿ ਬੱਲਿਆ ਅ, ਸਾਡੇ ਰਿਕਾਰਡ ਬੋਲਦੇ।
ਹੂੰ
ਠੀਕ ਆ, ਸਾਡੇ ਤਾਂ ਰਿਕਾਰਡ ਬੋਲਦੇ ਜੀ। ਜਿੱਥੇ ਗਏ ਆ ਉੱਥੇ ਫਿਰ ਦਿਲ ਲਾ ਲਿਆ ਤੇ ਉੱਥੋਂ ਮਹਾਰਾਜ ਦੀ ਕਿਰਪਾ ਨਾਲ ਹਮੇਸ਼ਾ ਪਹਿਲੇ ਨੰਬਰ ਤੇ ਹੀ ਰਹੇ ਆ ਤੇ ਆਪਦੇ ਕੰਮ ਦੇ ਸਿਰ ਤੇ ਰਹੇ ਆ।
ਹੂੰ
ਤੇ ਜੇ ਕਿਤੇ ਮੌਕਾ ਮਿਲ ਗਿਆ ਤਾਂ ਮੈਂ ਤੁਹਾਨੂੰ ਇਹ ਗੱਲ ਦੀ ਗਰੰਟੀ ਦੇ ਦਿੰਦਾ, ਫਿਰ ਇਹ ਸੀਟ ਆਮ ਆਦਮੀ ਪਾਰਟੀ ਦੀ ਪੱਕੀ ਹੋ ਜਾਣੀ ਹੈ।
ਹੂੰ
ਫਿਰ ਇੱਥੋਂ ਫਿਰ ਆਮ ਆਦਮੀ ਪਾਰਟੀ ਜਿੱਤਿਆ ਕਰੂਗੀ।
ਹੂੰ
ਪੰਜਾਬ 'ਚ ਕਿਹੋ ਜਿਹਾ ਵੀ ਰੁਝਾਨ ਹੋਵੇ, ਪਰ ਗਿੱਦੜਬਾਹਾ ਫਿਰ ਆਮ ਆਦਮੀ ਪਾਰਟੀ ਜਿੱਤੂ, ਜੇ ਇੱਕ ਵਾਰ ਮੈਨੂੰ ਉੱਥੋਂ ਟਿਕਟ ਦੇਤੀ ਤਾਂ।
ਜੇ ਸਾਹਮਣੇ ਆਪੋਜ਼ਿਟ ਦੀ ਗੱਲ ਕਰ ਲਈਏ, ਆਪੋਜ਼ਿਟ ਦੇ ਵਿੱਚ ਸੁਖਬੀਰ ਬਾਦਲ ਆ ਜਾਣ, ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਆ ਜਾਣ, ਤਾਂ ਕੀ ਉੱਥੇ ਸਰਪੰਚ ਸਾਹਿਬ ਤੋਂ ਟਿਕ ਪਾਓਗੇ?
ਉਹ ਵੇਖੋ ਜੀ, ਗੱਲ ਆਏ ਆ, ਉਹ ਬਹੁਤ ਵੱਡੇ ਨਾਮ ਨੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਸਰਦਾਰ ਸੁਖਬੀਰ ਸਿੰਘ ਬਾਦਲ।
ਹੂੰ।
ਤੇ ਸਾਡੀ ਛੋਟੀ ਭੈਣ ਅੰਮ੍ਰਿਤਾ ਵੜਿੰਗ ਤਾਂ ਚਲੋ ਪਹਿਲੀ ਵਾਰ ਲੜਨਗੇ, ਪਰ ਰਾਜਾ ਵੜਿੰਗ ਜੀ ਦਾ ਨਾਮ ਬਹੁਤ ਵੱਡਾ ਹੈ।
ਹੂੰ।
ਨਾਮ ਦੇ ਨਾਲ ਨਹੀਂ ਲੋਕਾਂ ਨੇ ਦੇਖਿਆ, ਤੁਸੀਂ ਪਿਛਲੀ ਵਾਰ ਕਿੱਡੇ ਕਿੱਡੇ ਨਾਮ ਢੇਰੀ ਕੀਤੇ, ਇਸ ਵਾਰ ਕਿੱਡੇ ਕਿੱਡੇ ਨਾਮ ਢੇਰੀ ਕੀਤੇ। ਇਹ ਗੱਲ ਨਹੀਂ ਹੈਗੀ, ਲੋਕ ਬੜਾ ਪਿਛੋਕੜ ਦੇਖਦੇ ਆ ਵੀ ਇਹ ਬੰਦਾ ਕਿਹੋ ਜਿਹਾ, ਇਹ ਬੰਦਾ ਯਾਰ ਲੋਕਾਂ ਦੇ ਕੰਮ ਆਉਂਦਾ ਕਿ ਨਹੀਂ ਆਉਂਦਾ, ਇਹ ਗਰੀਬਾਂ ਦਾ ਦਰਦ ਇਹਦੇ ਦਿਲ 'ਚ ਹੈਗਾ ਕਿ ਨਹੀਂ ਹੈਗਾ, ਇਹ ਲੋਕ ਇਹਦੀ ਜ਼ਬਾਨ ਕਿਹੋ ਜਿਹੀ ਆ, ਜ਼ਬਾਨ ਇਹਦੀ ਮਿੱਠੀ ਆ, ਜੱਫੀ ਹਰੇਕ ਨੂੰ ਪਾਉਂਦਾ ਕਿ ਗਾਲਾਂ ਕੱਢਦਾ ਆਪਦੇ ਵਰਕਰਾਂ ਨੂੰ।
ਹੂੰ। ਬਿਲਕੁਲ। ਹੂੰ। ਹਾਂ। ਹੂੰ।
ਇਹ ਲੋਕ ਸਾਰੀਆਂ ਗੱਲਾਂ ਫਿਰ ਉਦੋਂ ਨੋਟ ਕਰਦੇ ਆ ਜਦੋਂ ਬਰਾਬਰ ਟੱਕਰ ਦਾ ਬੰਦਾ ਹੋਵੇ, ਜਦੋਂ ਉਸ ਲੈਵਲ ਦਾ ਬੰਦਾ ਹੋਵੇ ਜਿਹੜਾ ਬੰਦਾ ਹਰੇਕ ਬੰਦੇ ਨੂੰ ਆਪਦੇ ਕਲਾਵੇ 'ਚ ਲੈ ਸਕੇ।
ਹੂੰ। ਹੂੰ।
ਤੇ ਵੇਖੋ, ਇਹ ਬਹੁਤ ਵੱਡੀ ਸੀਟ ਆ, ਛੋਟੀ ਨਹੀਂ, ਬਹੁਤ ਵੱਡੀ ਸੀਟ ਆ ਤੇ ਬਹੁਤ ਹੈਵੀ weight ਕੈਂਡੀਡੇਟਾਂ ਨੇ ਆਉਣਾ।
ਹੂੰ।
ਇੱਥੇ ਉਸ ਬੰਦੇ ਨੇ ਜਿੱਤਣਾ ਜਿਹਦਾ ਰਿਕਾਰਡ ਇਹ ਹੋਵੇ ਕਿ ਜਿੱਥੇ ਯਾਰ ਇਹ ਬੰਦਾ ਗਿਆ, ਇਸ ਬੰਦੇ ਨੇ ਉੱਥੇ ਆਪਦੇ ਕੰਮ ਦੇ ਨਾਲ ਆਪਦੀ ਜਗ੍ਹਾ ਬਣਾਈ ਹੈ। ਇਹ ਗੱਲਾਂ ਲੋਕ ਜੀ ਦਿਨਾਂ 'ਚ ਹੀ ਲੋਕਾਂ ਨੂੰ ਪਤਾ ਲੱਗ ਜਾਂਦੀਆਂ। ਕੋਈ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ, ਰਾਮਨਗਰ ਕਿੰਨੀ ਕੁ ਦੂਰ ਆ ਸਾਡੇ ਨਾਲ ਆਸੇ-ਪਾਸੇ ਸਾਰਾ ਗਿੱਦੜਬਾਹਾ ਹਲਕਾ, ਸਾਰੇ ਪਿੰਡ ਸਾਡੇ ਨਾਲ ਗਿੱਦੜਬਾਹੇ ਦੇ ਲੱਗਦੇ ਆ।
ਹੂੰ।
ਮੇਰਾ ਪਹਿਲਾ ਪਿੰਡ ਹੀ ਆ ਜਿਹੜਾ ਮਲੋਟ ਹਲਕੇ 'ਚ ਆ। ਜੇ ਇੱਥੋਂ ਅਗਲੇ ਪਿੰਡ ਜਾਣਾ ਹੋਵੇ ਤਾਂ ਗਿੱਦੜਬਾਹਾ ਹਲਕੇ ਦਾ ਤਿੰਨੇ ਪਾਸੇ।
ਹੂੰ।
ਤਾਂ ਲੋਕਾਂ ਨੂੰ ਸਭ ਪਤਾ। ਉਹ ਲੋਕ ਮੇਰੇ ਕੋਲ ਆਉਂਦੇ ਰਹਿੰਦੇ ਇਹਨਾਂ ਪਿੰਡਾਂ ਦੇ ਬਹੁਤ ਤਾਤ ਬੰਦੇ, ਤੇ ਮੈਨੂੰ ਕਹਿੰਦੇ ਵੀ ਵੀ ਆਓ ਆਓ ਆਓ, ਤੇ ਮੈਂ ਬਥੇਰੀ ਉੱਥੇ ਵੀ ਜਾ ਕੇ ਕਿਸਾਨਾਂ ਦੀ ਮਦਦ ਕਰਦਾ ਰਿਹਾ, ਦਾਣਾ ਮੰਡੀਆਂ 'ਚ ਮਦਦ ਕਰਦਾ ਰਿਹਾ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਗੱਲ ਤੋਂ।
ਹੂੰ।
ਜਿਹੜੀ ਲੁੱਟ ਖਸੁੱਟ ਹੁੰਦੀ ਸੀ ਜ਼ਿਮੀਂਦਾਰਾਂ ਦੀ, ਮੈਂ ਬਥੇਰੇ ਪਿੰਡਾਂ ਜਾ ਕੇ ਉੱਥੇ ਵੀ ਬੰਦ ਕਰਾਈ ਹੈ।
ਹੂੰ।
ਤੇ ਪਰ ਜੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਰਪਾ ਕਰਤੀ ਤੇ ਟਿਕਟ ਦੇਤੀ, ਤਾਂ ਫਿਰ ਤੁਸੀਂ ਦੇਖੋਗੇ ਵੱਡੇ ਵੱਡੇ ਕਿਲੇ ਕਿਵੇਂ ਢਹਿੰਦੇ।
ਹੂੰ। ਅਹ ਕਿਲਿਆਂ ਦੀ ਗੱਲ ਕੀਤੀ, ਕਿਲੇ ਤਾਂ ਪ- ਪੂਰੇ ਪੰਜਾਬ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਸਭ ਤੋਂ ਜ਼ਿਆਦਾ ਜਿਹੜੀ ਹੋਟ ਸੀਟ ਮੰਨੀ ਜਾਂਦੀ ਉਹ ਬਠਿੰਡਾ ਮੰਨੀ ਜਾਂਦੀ ਸੀ। ਤਾਂ ਕਿੱਕਲੀਆਂ ਵੀ ਮਾਨ ਸਾਹਿਬ ਨੇ ਬੜੀਆਂ ਗਾਈਆਂ, ਕਿਲੇ ਵੰਨੀ ਤੀਰ ਵੀ ਛੱਡਿਆ, ਕਹਿੰਦੇ ਬਾਦਲਾਂ ਦਾ ਕਿਲਾ ਐਤਕੀ ਰਹਿਣ ਨਹੀਂ ਦੇਣਾ, ਪਰ ਉੱਥੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ।
ਉਹ ਇਸ ਤਰ੍ਹਾਂ ਹੁੰਦਾ ਜੀ ਕਈ ਵਾਰੀ। ਦੇਖੋ, ਖੁੱਡੀਆਂ ਸਾਹਿਬ ਬਹੁਤ ਵਧੀਆ ਇਲੈਕਸ਼ਨ ਲੜੇ।
ਹੂੰ।
ਮੈਂ ਤੁਹਾਨੂੰ ਫੇਰ ਉਹੀ ਗੱਲ ਕਹਿ ਰਿਹਾ ਵੀ ਉਹ ਕਈ ਹਲਕਿਆਂ 'ਚੋਂ ਕੋਈ ਮਾੜੀ ਮੋਟੀ ਕਮਜ਼ੋਰੀ ਰਹਿ ਗਈ, ਜਿਵੇਂ ਮੈਂ ਤੁਹਾਨੂੰ ਗਿੱਦੜਬਾਹਾ ਦੀ ਦੱਸ ਰਿਹਾ ਵੀ ਹੁਣ ਜਿੱਥੇ ਰੂਲਿੰਗ ਪਾਰਟੀ ਪਹਿਲਾਂ ਦੋ ਹਜ਼ਾਰ ਬਾਈ 'ਚ ਨਹੀਂ ਜਿੱਤੀ, ਜਦੋਂ ਪੂਰੇ ਪੰਜਾਬ 'ਚ ਹਨੇਰੀ ਸੀ, ਹੁਣ ਵੀ ਉਹ ਪਾਰਟੀ ਉੱਥੇ ਤੀਜੇ ਨੰਬਰ ਤੇ ਰਹਿ ਜਾਂਦੀ ਆ, ਫਿਰ ਉੱਥੇ ਕੋਈ ਕਮੀ ਪੇਸ਼ੀ ਤਾਂ ਹੈਗੀ ਆ ਨਾ।
ਹੂੰ। ਹੂੰ। ਹੂੰ।
ਇਸੇ ਤਰ੍ਹਾਂ ਹੋ ਸਕਦਾ ਵੀ ਉਧਰ ਵੀ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣ, ਪਰ ਖੁੱਡੀਆਂ ਸਾਹਿਬ ਨੇ ਬਾ ਕਮਾਲ ਲੜਾਈ ਦਿੱਤੀ ਆ।
ਹੂੰ।
ਤੇ ਪਰ ਤੁਸੀਂ ਇਹ ਵੀ ਮੰਨੋ ਵੀ ਜਿਹੜਾ ਇੱਕ ਰਾਜਸੀ ਲੋਕਾਂ ਦਾ ਇੱਕ ਸਮਝੌਤਾ ਹੋਇਆ ਵੱਡੇ ਪਰਿਵਾਰਾਂ ਦਾ, ਉਹ ਖੁੱਡੀਆਂ ਸਾਹਿਬ ਦੀ ਹਾਰ ਦਾ ਕਾਰਨ ਬਣਿਆ।
ਤੁਸੀਂ ਕਿਹਾ ਖੁੱਡੀਆਂ ਸਾਹਿਬ ਕੁਝ ਹਲਕਿਆਂ ਦੇ ਵਿੱਚੋਂ, ਪਰ ਖੁੱਡੀਆਂ ਸਾਹਿਬ ਆਪਦੇ ਹਲਕੇ ਚੋਂ ਹੀ ਹਾਰੇ।
ਉਹ ਫਿਰ ਜੀ ਜਦੋਂ ਵੱਡੇ ਰਾਜਸੀ ਬੰਦੇ ਆਪਸ ਵਿੱਚ ਦੀ ਸਮਝੌਤਾ ਕਰ ਜਾਂਦੇ ਆ ਨਾ, ਉਦੋਂ ਫਿਰ ਜਿਹੜੇ ਆਮ ਘਰਾਂ ਦੇ ਬੰਦੇ ਹੁੰਦੇ ਆ, ਜਿਵੇਂ ਖੁੱਡੀਆਂ ਸਾਹਿਬ ਆਮ ਪਰਿਵਾਰ ਦੇ, ਮੇਰੇ ਤੇ ਖੁੱਡੀਆਂ ਸਾਹਿਬ ਦੇ ਪਰਚੇ ਵੀ ਹੈਗੇ ਨੇ ਇਕੱਠਿਆਂ ਦੇ, ਐਜੀਟੇਸ਼ਨਾਂ ਦੇ, ਅਸੀਂ ਇਕੱਠੇ ਤਰੀਕਾਂ ਵੀ ਭੁਗਤੀਆਂ।
ਹੂੰ ਹੂੰ
ਠੀਕ ਹੈ। ਉਹ ਅਸੀਂ ਆਮ ਅਸੀਂ ਉੱਥੇ ਹੀ ਬੈਠੇ ਹੁੰਦੇ ਸੀ ਬਾਹਰ, ਉਹ ਅਦਾਲਤ ਦੇ ਬਾਹਰ, ਉਹ ਥੱਲੇ ਪੁੰਜੇ, ਅੱਜ ਤੋਂ ਚਾਰ ਕੁ ਸਾਲ ਪਹਿਲਾਂ ਦੋਵੇਂ ਜਣੇ ਇਕੱਠੇ ਹੀ। ਤੇ ਇਹ ਅਸੀਂ ਆਮ ਘਰਾਂ ਦੇ ਲੋਕ ਹਾਂ ਜੀ। ਸਾਨੂੰ ਫਿਰ ਜਿਹੜੇ ਵੱਡੇ ਘਰਾਣੇ ਰਾਜਨੀਤੀ 'ਚ ਹੋ ਜਾਂਦੇ ਆ ਨਾ, ਉਹ ਫਿਰ ਸਾਡੇ ਨਾਲੋਂ ਜਿਹੜੀ ਸ਼ਤਰੰਜ ਆ ਉਹ ਜ਼ਿਆਦਾ ਵਧੀਆ ਖੇਡਦੇ ਆ।
ਹੂੰ
ਪਰ ਜਦੋਂ ਫਿਰ ਅਸੀਂ ਸਿੱਧੇ ਮੁਕਾਬਲੇ 'ਚ ਹੋਈਏ ਇੱਕ ਸੀਟ ਦੇ, ਉਦੋਂ ਅਸੀਂ ਫਿਰ ਜਿਹੜੇ ਆਮ ਲੋਕ ਆ, ਫਿਰ ਉਹ ਉਦੋਂ ਸਾਡੇ ਨਾਲ ਖੜਦੇ ਆ।
ਬਿਲਕੁਲ। ਹੂੰ ਆਮ
ਉਦੋਂ ਫਿਰ ਇਹ ਤਾਂ ਹੁਣ ਨਾਰਾ ਹੀ ਖਤਮ ਹੋ ਗਿਆ ਯਾਰ।
ਹੂੰ
ਇਹਦਾ ਨਾਰਾ ਹੀ ਖਤਮ ਹੋ ਗਿਆ ਵੀ ਨੋਟ ਅਮੀਰਾਂ ਦੇ ਤੇ ਵੋਟ ਗਰੀਬਾਂ ਦੀ।
ਹੂੰ
ਇਹਦਾ ਨਾਰਾ ਹੀ ਖਤ ਲੱਗਣੋਂ ਹਟ ਗਿਆ, ਕਿਉਂਕਿ ਗਰੀਬ ਨੂੰ ਤਾਂ ਅੱਜ ਕੱਲ੍ਹ ਕੋਈ ਸਮਝਦਾ ਹੀ ਕੁਛ ਨਹੀਂ।
ਹੂੰ
ਉਦੋਂ ਇਹ ਵੱਡੇ ਘਰਾਣੇ ਆਪਸ ਵਿੱਚ ਦੀ ਜੁੜ ਕੇ ਇਹੋ ਜਿਹੀ ਕੋਈ ਨੁਕਸਾਨ ਹੋ ਜਾਂਦਾ, ਪਰ ਚਲੋ ਚੱਲਦੀਆਂ ਰਹਿੰਦੀਆਂ ਗੱਲਾਂ, ਰਾਜਨੀਤੀ 'ਚ ਅਪ ਐਂਡ ਡਾਊਨਸ ਆਉਂਦੇ ਰਹਿੰਦੇ ਆ।
ਬਿਲਕੁਲ। ਹੁਣ ਤੁਸੀਂ ਗਿੱਦੜਬਾਹਾ ਦੇ ਇਲੈਕਸ਼ਨ ਦੀ ਗੱਲ ਕੀਤੀ ਤਾਂ ਗਿੱਦੜਬਾਹਾ ਦੇ ਇਲੈਕਸ਼ਨ ਦੇ ਵਿੱਚ ਕੀ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ?
ਉਹ ਮੁੱਦੇ ਹੀ ਮੁੱਦੇ ਆ ਜੀ ਗਿੱਦੜਬਾਹਾ 'ਚ।
ਹੂੰ
ਤਿੰਨ ਚਾਰ ਵਾਰ ਉੱਥੋਂ ਬਾਦਲ ਪਰਿਵਾਰ ਪੰਜ ਵਾਰ ਜਿੱਤਿਆ, ਸੀਐਮ ਸਾਹਿਬ ਰਹੇ ਨੇ।
ਹੂੰ
ਅੱਜ ਵੀ ਚੱਲੋ ਮੇਰੇ ਨਾਲ ਗਿੱਦੜਬਾਹੇ ਦੇ ਪਿੰਡਾਂ 'ਚ, ਰਾਜਾ ਵੜਿੰਗ ਜੀ ਸਰਕਾਰ 'ਚ ਵੀ ਰਹੇ, ਐਮਐਲਏ ਵੀ ਰਹੇ। ਅੱਜ ਵੀ ਤੁਸੀਂ ਕੈਮਰਾ ਲੈ ਕੇ ਮੇਰੇ ਨਾਲ ਚੱਲੋ ਗਿੱਦੜਬਾਹਾ ਦੇ ਪਿੰਡਾਂ 'ਚ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਪੰਜਾਹ ਪਰਸੈਂਟ ਤਾਂ ਅੱਜ ਤੱਕ ਪਿੰਡ ਪਾਣੀ ਤੋਂ ਹੀ ਵਿਉਣੇ ਪਏ ਆ, ਚੰਗਾ ਪਾਣੀ ਨਹੀਂ ਹੈਗਾ ਪੀਣ ਵਾਲਾ।
ਹੂੰ
ਕਿੰਨੀਆਂ ਸੜਕਾਂ ਜਿਹੜੀਆਂ ਇੰਨੀਆਂ ਪਾਵਰਫੁੱਲ ਬੰਦਿਆਂ ਦੇ ਹੁੰਦਿਆਂ ਤੋਂ ਅੱਜ ਤੱਕ ਅੱਧੀਆਂ ਗਲੀਆਂ ਪਈਆਂ, ਨਾਲੀਆਂ ਪਈਆਂ, ਗਲੀਆਂ ਨਾਲੀਆਂ 'ਚ ਉਲਝਾ ਕੇ ਰੱਖਿਆ। ਇੱਕ ਵੀ ਕੋਈ ਵੱਡਾ ਉੱਥੇ ਸਕੂਲ ਨਹੀਂ ਹੈਗਾ ਸਰਕਾਰੀ, ਇੱਕ ਵੀ ਕੋਈ ਵਧੀਆ ਹਸਪਤਾਲ ਨਹੀਂ ਹੈਗਾ, ਇੱਕ ਵੀ ਕੋਈ ਵੱਡਾ ਕਾਰਖਾਨਾ ਨਹੀਂ ਹੈਗਾ। ਯਾਰ ਕਿੱਥੇ ਲੋਕ ਰੋਜ਼ਗਾਰ ਨੂੰ ਜਾਣ? ਲੋਕ ਤਾਂ ਛੱਡ ਛੱਡ ਕੇ ਇੱਥੋਂ ਭੱਜ ਰਹੇ ਨੇ। ਐਮਐਲਏ ਦਾ ਕੰਮ ਕੱਲੀਆਂ ਗਲੀਆਂ ਨਾਲੀਆਂ ਬਣਾਉਣਾ ਨਹੀਂ ਹੁੰਦਾ।
ਹੂੰ
ਐਮਐਲਏ ਦਾ ਕੰਮ ਹੁੰਦਾ ਕਿ ਅਸੀਂ ਆਪਦੇ ਹਲਕੇ 'ਚ ਆਪਦੇ ਐਫਰਟਸ ਦੇ ਨਾਲ ਕੋਈ ਰੋਜ਼ਗਾਰ ਲੈ ਕੇ ਆਈਏ, ਕੋਈ ਕਾਰਖਾਨੇ ਲੈ ਕੇ ਆਈਏ ਜਿੱਥੇ ਲੋਕਾਂ ਨੂੰ ਰੋਜ਼ਗਾਰ ਮਿਲੇ, ਆਪਦੇ ਬੱਚਿਆਂ ਨੂੰ ਕੋਈ ਇਹੋ ਜਿਹੀ ਮਤਲਬ ਉਹਨਾਂ 'ਚ ਸਕਿੱਲ ਭਰੀਏ ਵੀ ਜਿਹਦੇ ਨਾਲ ਉਹ ਆਪਦੀ ਰੋਜੀ ਰੋਟੀ ਕਮਾ ਸਕਣ।
ਹੂੰ
ਅਸੀਂ ਤਾਂ ਸੱਤਰ ਸਾਲ ਹੋ ਗਏ ਗਲੀਆਂ ਨਾਲੀਆਂ 'ਚ ਉਲਝਾ ਕੇ ਲਈ ਫਿਰਦੇ ਸਾਨੂੰ।
ਹੂੰ
ਪੀਣ ਵਾਲਾ ਪਾਣੀ ਸਾਨੂੰ ਹਾਲੇ ਤੱਕ ਨਹੀਂ ਜੁੜਿਆ ਸਾਫ਼, ਗੰਦਾ ਪਾਣੀ ਲੋਕ ਪੀ ਜਾਂਦੇ ਆ।
ਪਰ ਹੁਣ ਤਾਂ ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ।
ਬਈ ਜੀ ਮੈਂ ਤਾਂ ਤੁਹਾਨੂੰ ਕਹਿ ਰਿਹਾ, ਉੱਥੋਂ ਆਮ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਨਹੀਂ ਸੀ।
ਹੂੰ ਪਰ ਤੁਹਾਡਾ ਹਲਕਾ ਇੰਚਾਰਜ ਤਾਂ ਸਰਕਾਰ 'ਚ ਹੈ।
ਹਲਕਾ ਇੰਚਾਰਜ ਦਾ ਕੋਈ ਅਹੁਦਾ ਨਹੀਂ ਨਾ ਹੈਗਾ।
ਹੂੰ
ਜੋ ਐਮਐਲਏ ਨੇ ਕਰਨਾ ਉਹ ਐਮਐਲਏ ਨਹੀਂ ਕਰਨਾ। ਹਲਕਾ ਇੰਚਾਰਜ ਕਿਹੜਾ ਅਹੁਦਾ ਦੱਸੋ ਤੁਸੀਂ? ਉਹ ਤਾਂ ਠੀਕ ਹੈ, ਹਰੇਕ ਪਾਰਟੀ ਆਪਦਾ ਇੱਕ ਬੰਦਾ ਲਾਉਂਦੀ ਆ ਵੀ ਹਲਕੇ ਨੂੰ ਤੁਸੀਂ ਵੇਖੋਗੇ, ਪਿੰਡਾਂ 'ਚ ਸੁਨੇਹੇ ਲਾਉਣੇ, ਪਿੰਡਾਂ 'ਚ ਪਾਰਟੀ ਦੇ ਪ੍ਰੋਗਰਾਮ ਦੇਣੇ ਵੀ ਤੁਸੀਂ ਵੇਖੋਗੇ।
ਹੂੰ
ਨਹੀਂ ਤਾਂ ਹਲਕਾ ਇੰਚਾਰਜ ਕਿਹੜੀ ਪੋਸਟ ਹੁੰਦੀ ਆ?
ਗੱਲ ਤਾਂ ਤਾਂ ਹੀ ਬਣਨੀ ਜੇ ਤੁਸੀਂ ਉੱਥੋਂ ਕੋਈ ਕੰਮ ਕਰਨ ਵਾਲਾ ਬੰਦਾ ਜਿਤਾ ਕੇ ਵਿਧਾਨ ਸਭਾ 'ਚ ਭੇਜੋ।
ਹੂੰ
ਫਿਰ ਤੁਸੀਂ ਦੇਖਿਓ ਵੀ ਜੇ ਅਗਲੇ ਦੋ ਤਿੰਨ ਸਾਲਾਂ 'ਚ ਹਨੇਰੀ ਨਾ ਲਿਆਤੀ ਗਿੱਦੜਬਾਹਾ 'ਚ ਤਾਂ ਸਾਨੂੰ ਕਹਿ ਦਿਓ।
ਹੂੰ ਤੁਹਾਡੇ ਕੋਲ ਢਾਈ ਸਾਲ ਬਚੇ ਆ ਹਜੇ। ਹਜੇ ਚੁਣਾਵ ਤੋਂ ਬਾਅਦ ਮੁੱਦੇ ਉੱਥੇ ਬਹੁਤ ਨੇ। ਕੀ ਫਵਨਾ ਲੋਕਾਂ ਦੇ ਵਿੱਚ ਲੋਕਾਂ ਦਾ ਦਿਲ ਜਿੱਤਣਾ ਬਹੁਤ ਔਖਾ ਹੈ।
ਲੋਕਾਂ ਦਾ ਦਿਲ ਤਾਂ ਖਾਲਸਾ ਜੀ ਵੀਹ ਦਿਨਾਂ 'ਚ ਜਿੱਤ ਗਏ, ਲੋਕਾਂ ਨੇ ਉਹਨਾਂ ਨੂੰ ਪਹਿਲੇ ਨੰਬਰ ਤੇ ਲਿਆਂਦਾ।
ਹੂੰ ਹੂੰ
ਇਸ ਤਰ੍ਹਾਂ ਨਹੀਂ, ਜੇ ਕੋਈ ਬੰਦਾ ਸੱਚੀ ਮੁੱਚੀ ਕੰਮ ਕਰ ਸਕਦਾ ਹੁੰਦਾ, ਗਰੀਬ ਦੀ ਸੇਵਾ ਕਰ ਸਕਦਾ ਹੁੰਦਾ, ਗਰੀਬ ਨੂੰ ਤੁਸੀਂ ਮੇਰੇ ਪਿੰਡ ਜਾ ਕੇ ਦੇਖੋ ਯਾਰ, ਪੱਚੀ ਸਾਲ ਇੱਕ ਪਿੰਡ 'ਚੋਂ ਲਗਾਤਾਰ ਜਿੱਤਣਾ ਤਾਂ ਟੈਸਟ ਹੀ ਹੈ ਇਹ, ਹੋਰ ਕੀ ਆ?
ਹੂੰ ਹੂੰ
ਇਹ ਪੇਪਰ ਹੀ ਤਾਂ ਸੀਗੇ, ਇਹ ਟੈਸਟ ਹੀ ਤਾਂ ਸੀਗੇ ਜਿਹੜੇ ਮੈਂ ਪੱਚੀ ਸਾਲ ਕਲੀਅਰ ਕਰਕੇ ਦਿਖਾਏ ਆ।
ਹੂੰ ਹੂੰ
ਕਿਵੇਂ ਹੋ ਗਏ ਪੱਚੀ ਸਾਲ? ਕੋਈ ਬੰਦਾ ਇੱਕ ਵਾਰ ਜਿੱਤ ਲਿਆ ਉਹਦੇ ਪਿੰਡ 'ਚੋਂ, ਦੂਜੀ ਵਾਰ ਨਹੀਂ ਜਿੱਤੀਦਾ ਉਤੋਂ, ਦੂਜੀ ਵਾਰ ਜਿੱਤ ਲਏ ਤੀਜੀ ਵਾਰ ਨਹੀਂ ਜਿੱਤੀਦਾ, ਗੋਡਿਆਂ ਪਰਨੇ ਡਿੱਗ ਪੈਂਦਾ।
ਹੂੰ ਹੂੰ
ਕਦੇ ਪਿੰਡ 'ਚ ਵੋਟ ਨਹੀਂ ਮੰਗੀ, ਕੰਮ ਕਰੀਦਾ, ਸਾਰਾ ਇਲਾਕੇ 'ਚ ਰਹੀਦਾ, ਸਾਰੇ ਇਲੈਕਸ਼ਨ 'ਚ। ਤੁਹਾਨੂੰ ਇੱਕ ਮਜ਼ੇ ਦੀ ਗੱਲ ਦੱਸਦਾ, ਦੋ ਹਜ਼ਾਰ ਬਾਈ ਦੇ ਵਿੱਚ ਮੈਂ ਵੋਟਾਂ ਵਾਲੇ ਦਿਨ ਵੀ ਆਪਦੇ ਪਿੰਡ 'ਚ ਨਹੀਂ ਸੀ, ਤੜਕੇ ਅੱਠ ਵਜੇ ਵੋਟ ਪਾ ਕੇ ਹਲਕੇ 'ਚ ਨਿਕਲ ਗਿਆ ਸੀ।
ਹੂੰ ਅੱਛਾ।
ਠੀਕ ਹੈ, ਮੈਂ ਉਦੋਂ ਹੋਰ ਆਪਣੇ ਦੋਸਤਾਂ ਮਿੱਤਰਾਂ ਦੇ ਹਲਕਿਆਂ 'ਚ ਦੇਖਿਆ, ਆਪਣਾ ਮਲੋਟ ਹਲਕਾ ਦੇਖਿਆ, ਸਾਰਾ ਹਲਕਾ ਇਲੈਕਸ਼ਨ ਦੇ ਵਿੱਚ ਦੌਰਾਨ ਮੈਂ ਪਿੰਡਾਂ 'ਚ ਰਹਿੰਦਾ, ਆਪਦੇ ਪਿੰਡ ਕਦੇ ਵੜਿਆ ਨਹੀਂ।
ਹੂੰ
ਐਤਕੀ ਜ਼ਰੂਰ ਮੈਂ ਇੱਕ ਦਿਨ ਪਿੰਡ ਨੂੰ ਦੋ ਦਿਨ ਦਿੱਤੇ, ਕਿਉਂਕਿ ਵੋਟ ਡਾਈਵਰਟ ਹੋਣੀ ਸੀ ਪੰਜੇ ਤੋਂ ਝਾੜੂ ਨੂੰ, ਤੇ ਵੀਹ ਪੱਚੀ ਸਾਲਾਂ ਦਾ ਲੋਕਾਂ ਦੇ ਮਨਾਂ 'ਚ ਮਤਲਬ ਉਹ ਪੰਜੇ ਦਾ ਨਿਸ਼ਾਨ ਸੀ ਵੀ ਪੰਜਾ ਹੀ ਜਾ ਕੇ ਨੱਪਣਾ ਹੋਣੀ।
ਹੂੰ ਹੂੰ ਸਰਪੰਚ ਨੇ ਪੰਜੇ ਨੂੰ ਵੋਟ ਹੀ ਪਵਾਉਣੀ ਹੈ।
ਹਾਂਜੀ, ਉਹਦਾ ਉਹਦਾ ਸਾਨੂੰ ਕਈ ਬੰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਉਹ ਅਸੀਂ ਭੁਲੇਖੇ ਨਾਲ ਜੀ ਉੱਥੇ ਪੰਜਾ ਹੀ ਨੱਪਿਆ ਏ, ਉਹ ਹੋ ਗਿਆ।
ਹਾਂ ਹਾਂ
ਪਰ ਫਿਰ ਚਲੋ ਕੋਈ ਗੱਲ ਨਹੀਂ, ਵੋਟ ਦੀ ਵੋਟ ਨੂੰ ਡਾਈਵਰਟ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ
ਤੇ ਵੀਹ ਪੱਚੀ ਸਾਲ ਟੈਸਟ ਦਿੱਤਾ, ਪਾਸ ਹੋਏ ਆ, ਤੇ ਇਸ ਗੱਲ ਤੋਂ ਪਤਾ ਲੱਗਦਾ ਵੀ ਬੰਦਿਆਂ ਕੰਮ ਕਰਨ ਵਾਲਾ ਬੰਦਾ, ਲੋਕਾਂ ਦੀ ਸੇਵਾ ਕਰਨ ਵਾਲਾ, ਹੋਰ ਕੀ ਹੁੰਦਾ?
ਹੂੰ ਹੂੰ
ਇਹੀ ਨਿਸ਼ਾਨੀਆਂ ਹੁੰਦੀਆਂ। ਤੇ ਜੇ ਮਹਾਰਾਜ ਨੇ ਕਿਤੇ ਤੇ ਪਾਰਟੀ ਨੇ ਸਿਰ ਤੇ ਹੱਥ ਰੱਖਤਾ, ਟਿਕਟ ਦੇਤੀ, ਤਾਂ ਮੈਂ ਤੁਹਾਨੂੰ ਦੱਸਾਂ ਵੀ ਬਹੁਤ ਵੱਡੀ ਜਿੱਤ ਜਿਹੜੀ ਪਾਰਟੀ ਦੀ ਆਪਾਂ ਦਰਜ ਕਰਾਂਗੇ। ਤੇ ਨਾਲੇ ਮੇਰਾ ਇੱਕ ਹੋਰ ਵਾਅਦਾ ਪਾਰਟੀ ਨਾਲ ਵੀ ਬੇਸ਼ੱਕ ਦੀ ਕੋਈ ਵੱਡਾ ਲੀਡਰ ਵੀ ਆਇਓ ਜੀ ਨਾ, ਟਿਕਟ ਦੇ ਦਿਓ, ਤੁਹਾਨੂੰ ਇਲੈਕਸ਼ਨ ਜਿੱਤ ਕੇ ਲਿਆ ਕੇ ਦੇਵਾਂਗੇ।
ਹੂੰ ਹੂੰ ਅੱਛਾ, ਲੀਡਰ ਦੀ ਲੋੜ ਨਹੀਂ।
ਨਹੀਂ, ਲੀਡਰਾਂ ਦੀ ਤਾਂ ਲੋੜ ਹੁੰਦੀ ਆ, ਪਰ ਚਾਰ ਪੰਜ ਬਾਈ ਇਲੈਕਸ਼ਨ ਹੋਣਗੇ, ਤੁਸੀਂ ਭਲਾ ਹੋਰ ਕਿਤੇ ਜ਼ੋਰ ਲਾ ਲਿਓ, ਇੱਥੋਂ ਤੁਹਾਨੂੰ ਅਸੀਂ ਜਿੱਤ ਕੇ ਦੇ ਦਾਂਗੇ।
ਹਾਂ। ਅੱਛਾ,
ਕਿਉਂਕਿ ਮੈਂ ਮੇਰੇ ਨਾਲ
ਬਿਲਕੁਲ।
ਬਹੁਤਾਤ ਬੰਦਿਆਂ ਦੀ, ਚਾਹੇ ਉਹ ਅਕਾਲੀ ਦਲ ਦੇ ਆ, ਚਾਹੇ ਇੱਕ ਬਹੁਤ ਜ਼ਿਆਦਾ ਕਾਂਗਰਸ ਦੇ ਨੇ, ਉਹ ਮੈਨੂੰ ਕਹਿੰਦੇ ਕਿ ਵੀਰ ਬਣ ਕੇ ਆ ਜਾ ਯਾਰ, ਆ ਜਾ ਇੱਥੇ ਇੱਕ ਵਾਰ ਤੂੰ ਲੜ ਯਾਰ ਇਲੈਕਸ਼ਨ।
ਹੂੰ ਹੂੰ
ਉਹ ਮੈਨੂੰ ਵਾਜਾਂ ਮਾਰ ਰਹੇ ਆ, ਆਮ ਆਦਮੀ ਪਾਰਟੀ ਦੇ ਬੰਦੇ ਵਾਜਾਂ ਮਾਰ ਰਹੇ ਕਿ ਇੱਥੇ ਤੂੰ ਲੜ ਯਾਰ ਆ ਕੇ ਤੇ ਆਪਾਂ ਇਹ ਸੀਟ ਜਿੱਤਣੀ ਹੈ।
ਹੂੰ
ਸੋ ਸੋ ਕਿਰਪਾ ਦੀ ਗੱਲ ਆ ਭੈਣ ਜੀ, ਡਾਕਟਰ ਬਲਜੀਤ ਕੌਰ ਨੇ ਜੇ ਮਾੜਾ ਜਿਹਾ ਧੱਕਾ ਦੱਬ ਕੇ ਲਾਤਾ ਤੇ ਗੱਲ ਬਣ ਜੂਗੀ।
ਹਾਂ ਹਾਂ ਤਾਂ ਅੱਜ ਬਾਈ ਚਾਂਸ ਆਮ ਆਦਮੀ ਪਾਰਟੀ ਟਿਕਟ ਨਹੀਂ ਦਿੰਦੀ ਤਾਂ ਫਿਰ ਤੁਸੀਂ ਆਜ਼ਾਦ ਵੀ ਲੜੋਗੇ?
ਉਹ ਨਹੀਂ ਨਹੀਂ ਜੀ, ਆਜ਼ਾਦ ਐ ਪਾਰਟੀ ਦੇ ਉੱਤੋਂ ਦੀ ਹੋ ਕੇ ਥੋੜਾ ਲੜਿਆ ਜਾਂਦਾ।
ਹੂੰ
ਨਹੀਂ ਦਿੰਦੀ ਤਾਂ ਜੋ ਪਾਰਟੀ ਜਿੱਥੇ ਡਿਊਟੀ ਲਾਊਗੀ ਕੰਮ ਕਰਾਂਗੇ, ਉਹਦੇ 'ਚ ਕੀ ਹੈ।
ਹੂੰ
ਐ ਥੋੜਾ ਹੁੰਦਾ ਵੀ ਜੇ ਟਿਕਟ ਨਹੀਂ ਦਿੱਤੀ ਤਾਂ ਤੁਸੀਂ ਆਜ਼ਾਦ ਖੜੇ ਹੋਗੇ।
ਹੂੰ
ਦੇਖੋ ਜਤਨ ਜੀ, ਮੈਂ ਕਾਂਗਰਸ ਪਾਰਟੀ 'ਚ ਇੰਨੀ ਲੰਮੀ ਸੇਵਾ ਕੀਤੀ, ਪਰ ਕਾਂਗਰਸ ਨੂੰ ਧੋਖਾ ਨਹੀਂ ਦਿੱਤਾ।
ਹੂੰ ਵਫਾਦਾਰ ਰਹੇ, ਵਫਾਦਾਰ।
ਸੁਣ ਲਓ ਕਿਵੇਂ ਨਹੀਂ, ਛੱਡਣ ਲੱਗਿਆ ਵੀ ਧੋਖਾ ਨਹੀਂ ਦਿੱਤਾ।
ਹੂੰ
ਮੈਂ ਬਿਨਾਂ ਕਿਸੇ ਇਲੈਕਸ਼ਨ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਤੇ ਬਿਨਾਂ ਉਹਨਾਂ ਦੇ ਅਹੁਦੇ ਦਾ ਮੈਂ ਕੀ ਕਹਿੰਦਾ ਦੁਰਵਰਤੋਂ ਕੀਤੇ ਆ। ਜੇ ਇਹੀ ਮੈਂ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਸੀ, ਜੇ ਇਹੀ ਮੈਂ ਇਲੈਕਸ਼ਨ ਦੇ ਵਿੱਚ ਛੱਡਦਾ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ਨੇ ਛੱਡੀ ਪਾਰਟੀ, ਹੋਏ ਆਪ ਚ ਸ਼ਾਮਲ, ਕਿੰਨੀ ਵੱਡੀ ਖਬਰ ਸੀ।
ਹੂੰ ਸਾਡੇ ਵਰਗੇ ਬ੍ਰੇਕਿੰਗ ਬਣਾ ਦਿੰਦੇ ਆ।
ਮੈਂ ਉਹ ਬਣ ਬਣਦੀ ਐ, ਐਡਾ ਵੱਡਾ ਕੋਈ ਅਹੁਦਾ ਹੋਵੇ। ਮੈਂ ਕਿਹਾ ਪਾਰਟੀ ਨੇ ਮੈਨੂੰ ਅਹੁਦਾ ਦਿੱਤਾ ਸੀ, ਮੈਂ ਚੁੱਪ ਚਪੀਤੇ ਛੱਡਿਆ ਤੇ ਦਸ ਮਹੀਨੇ ਉਸ ਗੱਲ ਨੂੰ ਬਿਲਕੁਲ ਖਤਮ ਕੀਤਾ ਤੇ ਜ਼ੀਰੋ ਤੋਂ ਦੁਬਾਰੇ ਸਟਾਰਟ ਹੋਇਆ, ਕਿਉਂਕਿ ਮੈਨੂੰ ਮਾਣ ਹੈ ਯਾਰ ਆਪਦੇ ਆਪ ਤੇ ਕਿ ਅਸੀਂ ਕੰਮ ਕਰਨ ਵਾਲੇ ਲੋਕ ਆ।
ਹੂੰ ਹੂੰ
ਅਸੀਂ ਜ਼ੀਰੋ ਤੋਂ ਚੱਲ ਕੇ ਵੀ ਉੱਥੇ ਪਹੁੰਚ ਜਾਣਾ ਜਿੱਥੇ ਸੀ, ਜਲਦ ਪਹੁੰਚ ਜਾਣਾ, ਦੇਖ ਲਿਓ।
ਬਿਲਕੁਲ ਜਲਦ ਪਹੁੰਚ ਜਾਣਾ। ਤਾਂ ਤਮਾਮ ਜਿਹੜੀ ਚਰਚਾ ਹੈ, ਗਿੱਦੜਬਾਹਾ ਵਿਧਾਨ ਸਭਾ ਜਿਹੜਾ BY-ELECTION ਹੈ ਉਹ ਜਲਦੀ ਹੋਣਾ ਹੈ। ਤਾਂ ਉੱਥੇ ਹੀ ਸਰਪੰਚ ਰਾਮਨਗਰ ਤੋਂ ਭੁਪਿੰਦਰ ਸਿੰਘ ਨੇ ਆਪਣੀ ਜਿਹੜੀ ਮਧੁਰ ਆਵਾਜ਼ ਹੈ, ਉਹ ਕਹਿੰਦੇ ਵੀ ਅਸੀਂ ਗਿੱਦੜਬਾਹਾ ਦੀ ਸੇਵਾ ਦੇ ਵਿੱਚ ਉਤਰਨ ਲਈ ਤਿਆਰ ਹੈ। ਜਿੱਦਾਂ ਹੀ ਪਾਰਟੀ ਹਾਈ ਕਮਾਂਡ ਦਾ ਇੱਕ ਸੱਦਾ ਆਉਂਦਾ ਤਾਂ ਅਸੀਂ ਉਸ ਨੂੰ ਫੁੱਲ ਚੜਾਵਾਂਗੇ। ਤਾਂ ਲਗਾਤਾਰ ਬਣੇ ਰਹੋ Punjab Haryana live ਨਾਲ। ਧੰਨਵਾਦ।